ਕੁਝ ਸ਼ਰਾਰਤੀ ਅਨਸਰ 10 ਦੇ ਨੋਟ, 5 ਦੇ ਨੋਟ ਨਵੇਂ ਲਿਆ ਕੇ ਉੱਤੇ ਖਜ਼ਾਨਾ ਬਾਬਾ ਦੀਪ ਸਿੰਘ ਜੀ ਦਾ ਲਿਖ ਕੇ ਭੋਲੀ ਭਾਲੀ ਸੰਗਤ ਨੂੰ ਵੰਡਦੇ ਆ, ਤੇ ਇਹ ਵੀ ਪਤਾ ਲੱਗਾ ਵੀ ਉਹਨਾਂ ਕੋਲ ਵੀ ਪੈਸੇ ਲੈ ਲੈਂਦੇ ਆ, ਜੋ ਸਰਾਸਰ ਗਲਤ ਆ। ਕਿਉਂਕਿ ਜੇ ਕਿਸੇ ਨੇ ਵੰਡਣਾ ਤੇ ਨਾਮ ਬਾਣੀ ਦਾ ਖਜ਼ਾਨਾ ਬਾਬਾ ਜੀ ਦਾ ਵੰਡੇ, ਅਜਿਹੀਆਂ ਕੋਝੀਆਂ ਹਰਕਤਾਂ ਤੋਂ ਬਾਜ਼ ਆਵੇ। ਮੈਂ ਚਾਹੁੰਦਾ ਵੀ ਗੁਰਦੁਆਰਾ ਸਾਹਿਬ ਜੀ ਦੇ ਪ੍ਰਬੰਧ ਵੱਲੋਂ ਕੋਈ ਵੀ ਖਜ਼ਾਨਾ ਨਹੀਂ ਵੰਡਿਆ ਜਾਂਦਾ। ਸੰਗਤ ਇਸ ਤੋਂ ਸੁਚੇਤ ਰਵੇ। ਇਹ ਕੁਝ ਸ਼ਰਾਰਤੀ ਅਨਸਰ ਨੇ। ਦੋ ਤਿੰਨ ਜਾਣੇ ਸਾਡੇ ਜਿਹੜੇ ਸੀਸੀਟੀਵੀ ਕੈਮਰਿਆਂ 'ਚ ਜਾਂ ਸਾਨੂੰ ਬਾਹਰੋਂ ਤੇ ਨਜ਼ਰ ਆਏ, ਅਸੀਂ ਉਹਨਾਂ ਫੜ ਕੇ ਪੁੱਛਿਆ, ਉਹ ਕਹਿੰਦੇ ਜੀ ਅਸੀਂ ਹਰ ਸਾਲ ਵੰਡਦੇ ਹਾਂ। ਹਰ ਸਾਲ ਵੰਡਣਾ ਇਹ ਕੋਈ ਐਕਸਕਿਊਜ਼ ਨਹੀਂ ਗਾ, ਇਹ ਕੋਈ ਪਿਰਤ ਨਹੀਂ ਕਿ ਵੀ ਉਹਨਾਂ ਨੂੰ ਇੱਕ ਨਹੀਂ ਤਾਂ ਵਾਰਨਿੰਗ ਦੇ ਕੇ ਛੱਡਿਆ। ਉਹ ਜ਼ਬਾਨੀ ਮਾਫੀ ਮੰਗ ਕੇ ਗਏ ਆ ਵੀ ਅਸੀਂ ਜੇ ਅੱਗੇ ਤੋਂ ਅਜਿਹਾ ਕੰਮ ਕਰੀਏ ਤੇ ਸਾਨੂੰ ਜੋ ਸਾਡੇ ਤੇ ਕਾਰਵਾਈ ਕਰ ਦਿੱਤੀ ਜਾਵੇ। ਜੇ ਉਹ ਦੁਬਾਰਾ ਆਉਣਗੇ ਤਾਂ ਅਸੀਂ ਪੁਲਿਸ ਨੂੰ ਫੜਾ ਦਾਂਗੇ ਜੀ। ਜਿਹੜਾ ਗੁਰਦੁਆਰਾ ਸਾਹਿਬ ਦੀ ਹਦੂਦ ਅੰਦਰ ਇਸ ਵਾਰ ਕੋਈ ਵੀ ਕੇਕ ਨਹੀਂ ਕੱਟਿਆ ਗਿਆ। 99% ਅਸੀਂ ਕੋਸ਼ਿਸ਼ ਕੀਤੀ ਆ ਤੇ ਕਾਮਯਾਬ ਹੋਏ ਆ। ਕੋਈ ਸੜਕ ਤੇ ਦੂਰ ਨੇੜੇ ਕਿਸੇ ਨੇ ਕੇਕ ਕੱਟ ਕੇ, ਉਹ ਜਿਹਨੇ ਕੇਕ ਕੱਟਿਆ ਵੀ ਆ, ਮੈਨੂੰ ਮੀਡੀਆ ਰਾਹੀਂ ਪਤਾ ਲੱਗਾ ਵੀ ਉਹਨੇ ਵੀ ਗਲਤੀ ਦਾ ਅਹਿਸਾਸ ਕੀਤਾ ਹੈ ਵੀ ਅੱਗੇ ਤੋਂ ਅਜਿਹਾ ਨਹੀਂ ਕਰੂੰਗਾ। ਬਿਲਕੁਲ ਕੇਕ ਨਹੀਂ ਕੱਟਿਆ ਗਿਆ ਤੇ ਸੰਗਤ ਨੂੰ ਇਸ ਚੀਜ਼ ਤੋਂ ਅਸੀਂ ਸੁਚੇਤ ਵੀ ਕਰਦੇ ਹਾਂ ਵੀ ਇਹ ਕੇਕ ਕੱਟਣਾ ਸਿੱਖ ਧਰਮ ਦੇ ਵਿੱਚ ਮਰਜ਼ਾਦਾ ਦੇ ਉਲਟ ਆ। ਇਹਦਾ ਇਸ ਚੀਜ਼ ਦੇ ਵੱਲ ਬਿਲਕੁਲ ਤਵੱਜੋ ਨਾ ਦਿੱਤੀ ਜਾਵੇ ਜੀ। ਸੰਗਤ ਜਿਹੜੀ ਸ਼ਰਧਾ ਨਾਲ ਆਈ ਹੁੰਦੀ ਆ, ਉਹਨਾਂ ਨੂੰ ਗੁੰਮਰਾਹ ਕਰਨਾ, ਉਹਨਾਂ ਨਾਲ ਧੋਖਾਧੜੀ ਕਰਨਾ, ਇਹ ਸਹਿਬ ਨਹੀਂ, ਉਹ ਪਾਪਾਂ ਦੇ ਭਾਗੀ ਬਣਦੇ ਪਏ ਆ। ਇਸ ਤੋਂ ਉਹਨਾਂ ਨੂੰ ਵੀ ਬੇਨਤੀ ਆ ਵੀ ਉਹ ਇਹਨਾਂ ਚੀਜ਼ਾਂ ਨੂੰ ਬਿਲਕੁਲ ਹੀ ਬਾਜ ਆਉਣ। ਜੇਕਰ ਉਹ ਨਹੀਂ ਆਉਣਗੇ ਤਾਂ ਫਿਰ ਜਿਹੜਾ ਜਿਹੜਾ ਇੱਕ ਇੱਕ ਬੰਦਾ ਆਇਡੈਂਟੀਫਾਈ ਕਰਕੇ ਅਸੀਂ ਉਹਨੂੰ ਪੁਲਿਸ ਪ੍ਰਸ਼ਾਸਨ ਦੀ ਸਹਾਇਤਾ ਨਾਲ ਉਹਨਾਂ ਤੇ ਪੁਲਿਸ ਕਾਰਵਾਈ ਕਰਾਵਾਂਗੇ ਜੀ।